ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਕਰਦੇ ਹਾਂ ਫਿਰ ਤੁਹਾਡਾ ਇੱਕ ਨਵੇਂ ਬਲੌਗ, ਨਵੀਂ ਵੀਡੀਓ, ਨਵੀਂ ਸਵੇਰ ਦੇ ਨਾਲ। ਤੇ ਅੱਜ ਦੇ ਬਲੌਗ ਸਟਾਰਟ ਕਰ ਰਹੇ ਹਾਂ ਆਪਾਂ ਆਪਣੇ ਬਿਲਕੁਲ ਨਾਲ ਚੱਲਦੀ ਭਾਖੜਾ ਨਹਿਰ ਤੋਂ। ਤੇ ਨਾਲ ਹੀ ਤੁਹਾਨੂੰ ਪਤਾ ਆਪਣੇ ਲੱਗਦੇ ਨੇ ਇੱਧਰ ਖੇਤ, ਤੇ ਖੇਤਾਂ ਵਿੱਚ ਚੱਲ ਰਿਹਾ ਸੂਆ ਬਣਨ ਦਾ ਕੰਮ ਤੇ ਮਿੱਟੀਆਂ ਨਹੀਂ ਖਿੱਚੀ ਕਿਤੋਂ। ਅੱਜ ਆਪਾਂ ਨੂੰ ਆਪਣੇ ਹੀ ਟਰੈਕਟਰ ਨਾਲ ਆਪਾਂ ਮਿੱਟੀ ਖਿੱਚਣ ਲੱਗੇ ਪਏ ਆ ਤੇ ਚੱਲ ਕੇ ਦੇਖਦੇ ਆ ਵੀ ਕਿੰਨੀ ਕੁ ਮਿੱਟੀ ਆਪਾਂ ਖਿੱਚਦੀ। ਆਹ ਸੂਆ ਜਿਹੜਾ ਆਪਾਂ ਤਕਰੀਬਨ ਕਣਕ ਵੱਢਣ ਸਾਰੇ ਦਾ ਕੰਮ ਚੱਲ ਪਿਆ ਸੀਗਾ ਤੇ ਸਾਨੂੰ ਪਹਿਲਾਂ ਹੀ ਉਮੀਦ ਸੀਗੀ ਵੀ ਇਹ ਕੰਮ ਕੰਪਲੀਟ ਨਹੀਂ ਹੋਣਾ ਜੀਰੀ ਲੱਗਦੇ ਤੱਕ। ਇਹ ਹਜੇ ਵੀ ਇਸਦਾ ਕੰਮ ਬਹੁਤ ਜ਼ਿਆਦਾ ਪਿਆ ਤੇ ਮੈਨੂੰ ਸਾਨੂੰ ਤਾਂ ਨਹੀਂ ਲੱਗਦਾ ਵੀ ਜੀਰੀ ਤੋਂ ਪਹਿਲਾਂ ਪਹਿਲਾਂ ਇਹਨਾਂ ਦਾ ਕੰਮ ਕੰਪਲੀਟ ਹੋ ਜਾਣਾ, ਪਰ ਫਿਰ ਵੀ ਦੇਖਦੇ ਆ ਕਿੰਨਾ ਕੁ ਕੰਮ ਕੰਪਲੀਟ ਕਰ ਦੇਣਾ। ਪਾਈਪਾਂ ਕੁਛ ਹਲ ਹੋਰ ਆ ਗਈਆਂ। ਅੱਜ ਕੰਮ ਫਿਰ ਵੀ ਤਾਂ ਬਹੁਤ ਜ਼ਿਆਦਾ ਪਿਆ। ਇੱਧਰ ਪਾਣੀ ਪੈ ਗਿਆ ਪਾਈਪਲਾਈਨ 'ਚ ਤੇ ਆਹ ਟਰੈਕਟਰ ਲੱਗਿਆ ਪਿਆ ਆਪੇ ਮਿੱਟੀ ਖਿੱਚਣ। ਹਾਂਜੀ ਦੋਸਤੋ, ਆਪਾਂ ਜੋ ਸਵੇਰੇ ਥੋੜ੍ਹਾ ਕੰਮ ਸੀਗਾ ਖੇਤ ਦਾ ਉਹ ਕਰਕੇ ਤਕਰੀਬਨ ਹੁਣ ਇਸ ਟਾਈਮ ਆ ਚੁੱਕੇ ਘਰੇ, ਕਿ ਤਾਂ ਕਾਫੀ ਦੁਪਹਿਰਾ ਧੁੱਪ ਚੜ੍ਹ ਗਈ, ਤਕਰੀਬਨ ਦੁਪਹਿਰ ਦੇ ਦਸ ਗਿਆਰਾਂ ਗਿਆਰਾਂ ਦਾ ਤਕਰੀਬਨ ਟਾਈਮ ਹੋ ਚੁੱਕਿਆ। ਤੇ ਦੂਜੀ ਗੱਲ ਇਹ ਹੈ ਕਿ harman ਹੋਰੇ ਜਾਣਗੇ ਅੱਜ ਨਾਨਕੇ, ਉਹਨਾਂ ਨਾਨਕੇ ਛੱਡ ਕੇ ਆਉਣਾ ਕਿਉਂਕਿ maninder ਆ ਗਿਆ ਸੀ ਕੱਲ੍ਹ ਵਾਪਸ ਉਹਦੇ ਨਾਨਕਿਆਂ ਤੋਂ ਤੇ ਅੱਜ ਹੋ ਗਈ harman ਹੋਰੇ ਦੇ ਜਾਣ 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 ਦੀ ਤਿਆਰੀ। ਮੰਨ ਲਓ ਇੱਕ ਨੇ ਆਉਣਾ, ਇੱਕ ਨੇ ਜਾਣਾ। ਤੇ ਹੁਣ harman ਹੋਰੀ ਤਿਆਰ ਹੋਣ ਲੱਗੇ ਪਏ ਨੇ, ਆਪਾਂ ਬਿਲਕੁਲ ਤਿਆਰ ਆ ਤੇ harman ਫਿਰਦਾ ਗੇੜੀ ਦਿੰਦਾ। ਹਜੇ ਹੱਦ ਤੱਕ ਹੋਈ ਨਹੀਂ, ਮੈਂ ਸਾਰੇ ਕੰਮ ਕਰ ਲਏ, ਇਹ ਮੇਰੇ ਤੋਂ ਪਹਿਲਾਂ ਤਿਆਰ ਹੋਣ ਲੱਗੇ ਤੇ ਹੱਦ ਤੱਕ ਇਹਨਾਂ ਚੋਂ ਇੱਕ ਵੀ ਜਣਾ ਤਿਆਰ ਨਹੀਂ ਹੋਇਆ, ਕੋਈ ਵੀ ਤਿਆਰ ਨਹੀਂ ਹੋਇਆ। ਸਭ ਦੀਆਂ ਗੱਲਾਂ ਉੜਦੀਆਂ ਕੋਈ ਰਹਾ ਆਹ ਹਜੇ ਪੱਟ ਕੇ ਦੀ ਬੈਠੇ
ਉਹ ਰਹੀ ਹੈ।
ਤੇ ਅੱਜ ਆਹ ਫਿਰਦੇ ਹਜੇ ਕੋਈ ਤਿਆਰੀ ਨਹੀਂ ਦਿਖਿਆ। ਉਹ ਆਈ ਫਿਰਦੀ ਆ, ਉਹ ਨਹੀਂ ਤਿਆਰ ਹੋਈ, ਆਹ ਨਹੀਂ ਤਿਆਰ ਹੋਈ, ਆਹ ਨਹੀਂ ਤਿਆਰ ਹੋਇਆ ਹੈਂ।
ਬੋਲਦਾ ਰਿਹਾ।
ਇਧਰ ਆਹ ਫਿਰਦੀ ਹੈ, ਇਹ ਕਿਸੇ ਕੋਈ ਤਿਆਰੀ ਨਹੀਂ ਹੈਗੀ।
ਹੋਰ ਉਹਦੇ ਪੈਂਟ ਕੋਟ ਪਾ
ਪੈਂਟ ਕੋਟ ਨੂੰ ਪਾਉਣ ਨੂੰ ਤੂੰ ਵਿਆਹ 'ਚ ਜਾਣਾ ਹੈ।
ਫਿਰ ਉਹੀ ਤਾਂ ਮੈਂ ਗੱਲ ਕਰਦਾ, ਮੈਂ ਕਿਹਾ ਹੋਰ ਕੀ ਪੈਂਟ ਕੋਟ।
ਪਾ ਕੇ ਦੇਖੋ ਪੈਂਟ ਕੋਟ ਅੱਜ ਚੱਕ ਦੇ ਫੱਟੇ। ਕਿਹੜਾ ਲੋਕ ਇਧਰ ਆ ਗਾ ਸ਼ੀਸ਼ ਕੌਰ, ਗੁਰਮਨ ਕੌਰ,
ਸੁਖਮਨ ਕੌਰ, harman ਸਿੰਘ।
ਹੂੰ ਹੂੰ ਹਾਂਜੀ, ਤੁਸੀਂ ਤਿਆਰ ਹੋਗੇ? ਤੁਹਾਡੇ ਕਈ ਛੁੱਟੀਆਂ ਰਹਿ ਗਈਆਂ ਜੀ?
ਸਕੇਲ।
ਸਕੇਲ ਰਹਿ ਗਿਆ। ਰਾਹ ਨਹੀਂ ਤਿਆਰ ਹੋਈ ਦਿਖਿਆ ਤਾਂ ਕਾਹੀਂ ਫਿਰਦੇ ਦਾ
ਕਦੋਂ ਦੀ ਹੋਈਆਂ ਮੈਂ ਸਭ ਤੋਂ ਪਹਿਲਾਂ। ਹਰਸ਼ ਗੁਰਮਨ ਨੂੰ ਦੇਖ।
ਕੋਈ ਨਹੀਂ ਹੋਈ। ਹਾਂਜੀ, ਕੀ ਆ ਗਈ ਸ਼ਾਪਿੰਗ ਕਰਨ ਦਾ ਪਹਿਲੇ ਦੁਪਹਿਰੇ?
ਇਹੀ ਨੇ।
ਕੌਣ ਨੇ ਤੁਸੀਂ? ਤੂੰ ਨਹੀਂ ਕੁਛ ਹੁੰਦਾ ਦੁਪਹਿਰੇ ਦੁਪਹਿਰੇ ਕਰੀ ਨਹੀਂ ਗਈ ਰੈਸਟ ਇੱਥੋਂ।
ਮੈਂ ਤਾਂ ਨਹੀਂ ਜਾਂ ਕੁਛ ਮੈਂ ਲਈ ਨਹੀਂ।
ਹੈ। ਹੂੰ ਕੀ ਲੈਣਾ ਹੈ?
ਮੈਂ ਤਾਂ ਕੁਛ ਲੈਣਾ ਹੀ ਨਹੀਂ।
ਹੈ?
ਮੈਂ ਤਾਂ ਕੁਛ ਲੈਣਾ।
ਹੋਰ ਕੀ ਲੈਣਾ? ਆਏ ਕਿ ਹੁਣ ਉਹੀ ਆ ਗਏ ਇੱਥੇ। ਕੀ ਕਰਨਾ, ਲੈਣਾ ਕੀ ਹੈ?
ਗੁਰਮਨ ਦੇ ਹਾਰਾ ਸਿਸਟਮ ਲੈਣੇ ਨੇ।
ਕੀ ਬਾਤ ਲਾਉਂ ਗੁਰਮਨ ਵਾਸਤੇ?
ਹਾਂ, ਗੁਰਮਨ ਤੇ ਹੱਥ ਬੜੀ
ਸਿੰਪਲ ਵੀ ਠੀਕ ਹੈ ਫਿਰ ਇਹ।
ਰੀਤ ਲੈ ਲੈ। ਦੇਖਿਆ ਕਲਰ ਬਹੁਤ ਸੋਹਣਾ ਲੱਗਦਾ, ਕਿੰਨਾ ਪਿਆਰਾ ਹੈ। ਇੱਕ ਵਾਰ ਟਰਾਈ।
ਆ ਵੀ ਪਾ।
ਹੁਣ ਆਹੀ ਆ ਲਵੇਂਗਾ ਹੈ?
ਕੀ ਕਹਿੰਦਾ?
ਉਹੀ ਲਊਂਗਾ ਜਿਹੜੀ ਪਾ ਰੱਖੀ ਹੈ ਨਾ।
ਇਹ ਇਹਦੇ ਕਹਿੰਦਾ ਮੈਨੂੰ ਇਹ ਵਾਲਾ ਸਿੰਘ ਨਹੀਂ ਜੋ ਇਹਦੇ ਵਿੱਚ ਕਾਲਜ ਵਾਲਾ ਡਿਜ਼ਾਈਨ ਕਹਿੰਦਾ ਮੈਂ ਜੀ
ਹੁਣ ਤਾਂ ਆਹੀ ਲਈ ਹੈ। That is final. ਹੋਰ ਕਿਹੜੀ ਲਵੇਂਗਾ ਹੁਣ? ਤੇ ਕਤਰੀ ਕੱਪੜੇ ਸੈੱਟ ਨੇ ਸਾਰਿਆਂ ਦੇ ਸਾਰੇ, ਸੈਟਿੰਗ ਆ ਗਈ
ਹੱਸ ਕੇ ਵਿਚਾਰੇ ਸੀ ਫਿਰ ਮੇਰੀ ਇੱਕ
ਹੈ। ਤੇਰੇ ਸਭ ਤੋਂ ਤੇਰੇ ਮਸਾ ਫਿੱਟ ਆਏ ਨੇ। ਹੋਰ ਹਾਂ, ਸਭ ਤੋਂ ਵੱਧ ਟਾਈਮ ਲਵਾਇਆ ਇਹਦਾ।
ਉਸ ਤਾਂ ਮੇਰੇ ਤੇ ਲੱਗਣੀ।
ਦੁਪਹਿਰੇ ਦੇ ਤਾਂ ਹੱਥ ਨਾਲ ਦੇਖ ਤੂੰ ਇੰਨਾ ਕਿੰਨਾ ਰਸ਼ ਹੋਊਗਾ ਉਰੇ।
ਉਹ ਦੇਖਿਓ ਸਾਹਮਣੇ।
ਕੀ ਸਾਹਮਣੇ? ਇਹ ਬੱਸ ਸਟੈਂਡ ਹੈਗਾ, ਬੱਸ ਸਟੈਂਡ ਤੇ ਭੀੜ ਹੋਊਗੀ ਮਾੜੀ ਮੋਟੀ ਹੈ। ਉਹ ਤੂੰ ਲਾ ਲਾ ਵੀ ਮੈਂ ਤਾਂ ਮੁੱਸਾ ਦੇਖਾ ਧੁੱਪੇ ਖੜਾ ਹੈ। ਕਮਰਾ ਬੜੇ ਤੋਂ ਬਾਅਦ ਪਹਿਲੀ ਵਾਰ ਆਈ ਨੀ ਤੂੰ। ਕਮਾਲ ਹੋ ਗਈ ਯਾਰ ਤੇਰੇ ਵਾਲੀ ਜਮੀ। harman harman ਤਾਂ ਭਰਾ ਕੇ ਗਿਆ ਨਾ। ਹੂੰ ਆਹ ਹਾਰ ਲੈ ਖੜਿਆ ਇੱਕ, ਇੱਕ ਉਹ ਮੱਝ ਖੜੀ ਆ ਇਹਨਾਂ ਦੀ, ਇੱਕ ਆਹ ਹਾਰ ਲੈ ਖੜਿਆ ਇੱਧਰ, ਗਾਂ ਖੜੀ ਆ ਇੱਧਰ ਇੱਕ। ਇਹ ਲੋੜ ਹੁੰਦੀ ਰਾਤ ਨੂੰ ਦੁੱਧ ਪੀ ਲੈਂਦੇ ਨੇ ਤੇ ਆਹ ਚੱਲ ਵੀ ਹੋਰ ਮਿਲਣਾ ਹੀ ਸੀ ਤੁਹਾਨੂੰ ਉਹ।
ਹੂੰ।
ਹੂੰ
ਮੈਨੂੰ ਦੇਖ ਕੇ ਮਿਲੀ।
ਸੁਖਮਨ ਨੂੰ ਦੇਖਣਾ ਹੀ ਦੀ ਵੀ ਆਹ ਕਮਾਲ ਹੈ, ਉਹ ਉਹਨੂੰ ਮਿਲ ਕੇ ਨਹੀਂ ਗਈ। ਆਹ ਸ਼ੈਤਾਨ ਬੱਚਾ ਸਾਡਾ ਕੱਲ ਆਹ ਨਾਨਕੇ ਤੋਂ ਆ ਗਏ, ਸਾਨੂੰ ਕੁਝ ਨਹੀਂ ਖਵਾਇਆ ਨੇ ਹਨਾ। ਤੇ ਤੈਨੂੰ ਖਵਾਇਆ ਕੁਛ ਨਾਨਕੇ ਤੋਂ ਆ ਕੇ?
ਹੂੰ ਕੀ ਲੈ ਕੇ ਆਏ ਹੋ ਤੁਸੀਂ?
ਮੈਂ ਤਾਂ ਕੁਛ ਨਹੀਂ ਲੈ ਕੇ ਆਇਆ। ਨ- ਨ- ਲੈ ਕੇ ਤਾਂ ਆਏ ਹੁਣ ਨਾਨਕੇ ਤੋਂ ਤੂੰ ਆਇਆ। ਹੂੰ
ਮੈਨੂੰ ਕੁਝ ਦਿੱਤਾ ਨਹੀਂ ਉਹਨਾਂ ਨੇ।
ਹੈਂ? ਨਾ ਕਹਿੰਦਾ ਕੀ ਲੈ ਮੈਂ ਨਾਨਕੇ ਤੋਂ ਤੂੰ ਆਇਆ, ਮੈਂ ਲੈ ਕੇ ਮੈਂ ਆਇਆ ਮੈਂ ਸਮਾਨ ਹੈ।
ਲੈ ਕੇ ਆਵਾਂ।
ਆ ਆ ਸਰਬੀ ਦੇ
ਹੂੰ ਆ ਕੀ ਆ?
ਆ ਦੇਖਾਂ ਫਿਰ ਆਪਣੇ।
ਇਹ ਆ ਇਹਨਾਂ ਦੇ ਕੱਪ- ਇਹਨਾਂ ਦੇ ਵਿੱਚ ਤੁਹਾਡੇ ਕੱਪੜੇ ਨੇ ਜਾਂ
ਹੂੰ।
ਆ ਆ ਆ ਮਿਰਚੀ ਵਾਲੇ ਨੇ ਤੁਹਾਨੂੰ ਇਹਨਾਂ ਦੇ ਨਾ, ਇਹਦੇ ਮਿਰਚੀ ਮਿਰਚੀ ਵਾਸਤੇ ਦਿੱਤੇ ਦੀ ਆ।
ਇਹ ਤਾਂ ਗੁਰਮਨ ਦੇ ਕੋਲ, ਆ ਤਾਂ ਗੁਰਮਨ ਕੋਲ ਹੈਗੀ ਹੈ। ਅੱਛਾ ਅੱਛਾ।
ਤੇ ਆਹ ਥੋੜਾ ਉਹ ਕਾਲੀ ਪਤਾਸਿਆਂ ਵਾਲਾ।
ਬੈਗ
ਬਤਾ।
ਇਹ ਜਿਹੜੇ ਸਾਡੇ ਭਾਣਜੇ ਨੇ ਬੌਲੀਆਂ,
ਉਹਨਾਂ ਦਾ ਨਾਮ ਦੱਸੋ ਇੱਕ ਦਾ, ਇਹ ਕਿਹਦਾ ਹੈ?
ਇਹ ਨੀ ਮੈਨੂੰ ਪਤਾ ਕਿਹਦਾ ਹੈ, ਇਹ ਨਹੀਂ ਪਤਾ ਕਿਹਦਾ ਆਪਾਂ ਨੂੰ,
ਕਿਹਦਾ ਹੈ? ਨੰਬਰ ਦੇਖੋ, ਚੈੱਕ ਕਰੋ।
ਇੱਕ ਤੇਰਾ, ਇੱਕ ਗੁਰਮਨ ਦਾ।
ਮੇਰਾ ਆਹ ਮੇਰਾ ਹੈ ਸ਼ਾਇਦ ਇਹ।
ਤੇਰਾ ਰੰਗ ਹੈ, ਹਾਂ, ਆ ਗੁਰਮਨ।
ਪਰ ਨੰਬਰਾਂ ਦਾ ਫਰਕ ਹੋਊਗਾ ਵਿੱਚ ਤੁਹਾਡਾ। ਹੂੰ ਹਾਂ ਬਈ, ਤੂੰ ਬੋਲੇ ਤਾਂ ਕੋਈ ਖਵਾ ਖਵਾ ਹੈ ਹੀ ਨਹੀਂ ਲਿਆ ਕੇ, ਤੂੰ ਚੁੱਪ ਕਰਕੇ ਬਹਿ ਗਿਆ ਇੱਧਰ।
ਖਾ ਲਓ ਰੋਟੀ।
ਰੋਟੀ ਦਾ ਹੀ ਖਾਣਾ, ਰੋਟੀ ਤਾਂ ਮੈਂ ਵੀ ਖਾਈ ਜਾਊਂਗਾ। ਹੂੰ ਚੱਲ ਖਾਓ ਰੋਟੀ ਤੁਸੀਂ।
ਕੀ ਖਾਣਾ?
ਉਹ ਸਰਬੀ ਦਾ ਸੂਟ ਵਿੱਚੇ ਪਿਆ ਉਹਦੇ ਤੇ ਉਹ ਟੀ-ਸ਼ਰਟਾਂ ਨੇ ਇਹਨਾਂ ਦੀਆਂ।
ਹੈ?
ਆਹ ਤਰਬੂਜ
ਕਿੰਨੇ ਦਾ ਆਇਆ ਤੇਰੇ ਕੋਲ?
ਹੈ ਸੌ ਦਾ।
ਸੌ ਦਾ ਹੈ।
ਬਾਕੀ ਮਰੀਜ਼ ਬੰਦਾ ਕਿਵੇਂ ਹੈ ਆਪਣਾ ਹੁਣ ਇਹ?
ਮੈਂ ਮਰੀਜ਼ ਨਹੀਂ ਹੈਗੀ, ਮੈਂ ਗੁਰੂ
ਹੋਏ ਹੋਰ ਕੀ ਹੈ ਤੂੰ ਮਰੀਜ਼ ਹੈ ਤੂੰ ਸਾਡਾ ਬਹੁਤ ਤਕੜਾ।
ਆ ਕਿਹਦੇ ਵਾਸਤੇ ਹੈ?
ਇਹ ਕੋਈ ਮਰਜ਼ੀ ਪਾ ਲਓ।
ਇਹ ਬੜਾ ਹੈ ਸਾਈਜ਼, ਇਹ ਮੇਰਾ।
ਦੇਖ ਉਹਦੇ
ਹਾਂ, ਸਾਈਜ਼ ਦਾ ਫਰਕ ਤਾਂ ਹੋਊਗਾ ਹੀ।
ਤੁਸੀਂ ਤਾਂ ਕਹਿੰਦੇ ਕੋਈ ਮਰਜ਼ੀ ਪਾ ਲਓ, ਕੋਈ ਮਰਜ਼ੀ ਪਾ ਲਓ।
ਹੈ ਕੋਈ ਮਰਜ਼ੀ ਦਾ ਇਹਦਾ ਫਿਰ ਪਾਉਂਗਾ ਹੀ। ਬਹਿ ਕਿਹੜਾ
ਮਿਲੇ ਨਹੀਂ ਹੋਣੇ ਫਿਰ।
ਛੋਟੇ ਜਿਹੇ ਟਿਫਨ ਬੋਕਸ।
ਮਿਲੇ ਨਹੀਂ ਹੋਣੇ ਭਰਾ, ਮੈਨੂੰ ਨਹੀਂ ਪਤਾ, ਮੈਂ ਤਾਂ ਆਹ ਸਮਾਨ ਫੜਾਇਆ ਉਹਨਾਂ ਨੇ। ਹਾਂਜੀ ਦੋਸਤੋ, ਆਪਾਂ ਤਕਰੀਬਨ ਤੁਹਾਨੂੰ ਪਤਾ ਹੀ ਹੈ, ਮੈਂ ਘਰ ਆ ਗਏ ਸੀ ਟਾਈਮ ਨਾਲ, ਕਾਫੀ ਚਿਰ ਹੋ ਗਿਆ ਇਹਨੂੰ। ਤੇ harman ਹੋਰੀ ਨੂੰ ਆਪਾਂ ਛੱਡਿਆ ਨਾਨਕੇ ਤੇ maninder ਆ ਗਿਆ ਆਪਣੇ ਨਾਨਕੇ ਤੋਂ ਅੱਜ ਵਾਪਸ। ਤੇ ਛੁੱਟੀਆਂ ਹੋ ਰਹੀਆਂ ਨੇ, ਆਉਣਾ ਜਾਣਾ ਬਣਿਆ ਰਹਿੰਦਾ ਬੱਚਿਆਂ ਦਾ। ਬਾਕੀ ਜਿਹੜੀਆਂ ਭਾਣਜੀਆਂ ਨੇ ਉਹ ਹਜੇ ਉਰੀ ਨੇ, ਉਹ ਹਜੇ ਰਹਿਣਗੀਆਂ ਦੋ ਚਾਰ ਦਿਨ। ਤੇ ਬਾਕੀ ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਕਮੈਂਟ ਕਰਕੇ ਜਰੂਰ ਦੱਸੋ। ਜੇ ਵੀਡੀਓ ਵਧੀਆ ਲੱਗਦੀ ਲਾਈਕ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ। ਜਿਹੜੇ ਚੈਨਲ ਤੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਬਟਨ ਦੱਬ ਲਿਆ ਕਰੋ ਤਾਂ ਜੋ ਤੁਹਾਨੂੰ ਜੋ ਵੀਡੀਓ ਅਸੀਂ ਅਪਲੋਡ ਕਰਦੇ ਹਾਂ ਤਾਂ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਸਕੇ ਕਿ ਬਲੌਗ ਅਪਲੋਡ ਹੋ ਗਿਆ ਤੇ ਤੁਸੀਂ ਉਸ ਵੀਡੀਓ ਨੂੰ ਦੇਖ ਸਕੋ। ਜੇ ਕੋਈ ਵੀਡੀਓ 'ਚ ਕੋਈ ਗਲਤੀ ਹੁੰਦੀ ਹੈ ਤਾਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਬਾਕੀ ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਰੱਖੋ ਆਪਣਾ ਖਿਆਲ, ਰੱਬ ਰਾਖਾ।